ਹੈਲੋ ਸਾਰੇ ਜੀ ਆਸ਼ੀਰਮ ਆਇਦਰ ਦਿੰਦੂ ਮੁੱਖ ਸਨਾਤਨੀਆਂ ਦੀ ਦੁਨੀਆ ਦੇ ਰਹਿਣ ਵਾਲਿਆਂ ਨੂੰ ਬਹੁਤ ਬਹੁਤ ਵਧਾਈ ਇਹ ਸਾਡੇ ਤੁਰ ਗਿਆ ਨਾ ਪੀਤ ਵੱਡੇ ਹનુਮਾਨ ਜੀ ਦੇ ਮੰਦਰ ਦੇ ਕੋਲ ਉਂਗਾਲਾ ਮੰਦਰ ਵੀ ਕਰਨੇ ਦੇ ਦੁਨੀਏ ਚ ਕੋਈ ਮੰਦਰ ਹੈ ਜਿੱਥੇ ਹનુਮਾਨ ਜੀ ਸੌਂ ਬੈਠੇ ਬੈਠੇ ਸੂਚਗੇ ਅੱਜੋ ਤੇ ਸਾਡੇ ਕੁਲਕੀ ਜੀ ਆ ਇਹਨਾਂ ਨੇ ਤੀਸਰਾ ਸਾਲ ਲਗਾਤਾਰ ਅੱਜ ਦੇ ਦਿਨ 66 ਪੋ ਤੇ ਸ਼ਾਮ ਨੂੰ ਹਰਮੰਦੀ ਦਾ ਜਾਗਰਣ ਕਰਾਉਂਦੇ ਆ ਮੈਂ ਨਵੀਂ ਪੀੜੀ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹਾਂ ਨਾਲ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਕਿ ਜਲਦੀ ਇਹ ਕਮੇਟੀ ਦੀ ਬਾਦ ਤੋਂ ਇਸ ਕਮੇਟੀ ਨੇ ਸੰਭਾਲੀ ਆ। ਇਹ ਸੇਵਾਦਾਰ ਨੂੰ ਜਿੰਮਾ ਸਾਡੀ ਕੋਸ਼ਿਸ਼ ਹੁੰਦੀ ਕਿਸੇ ਨੂੰ ਨਾਂ ਨਹੀਂ ਕਰੀ। ਦੇਖ ਲਓ ਹੁਣ ਹਨੂਮਾਨ ਜੰਤੀ ਸੀ। ਹੁਣ ਮਹੀਵਾਰ ਰੋਹਤ ਤੋਂ ਫੰਦੇ ਨਾ 15 ਦਿਨਾਂ ਬਾਅਦ ਹਨੂਮਾਨ ਜੀ ਦੇ ਇੱਥੇ ਮੇਲੇ ਲੱਗੇ। ਕਾਲੀਯੂਗ ਚ ਕਹਿੰਦੇ ਨਾ ਹਨੂਮਾਨ ਜੀ ਦੇ ਮੇਲੇ ਲੱਗੇ ਰਾਂ ਤਾਂ ਦੁਨੀਆ ਸੁਖ ਸ਼ਾਂਤੀ ਰੱਖਦੀ ਹੈ। ਤੇ ਇੱਥੇ ਹਨੂਮਾਨ ਜੀ ਦਾ ਤੁਸੀਂ ਵੇਖ ਲਓ ਮੇਲੇ ਲੱਗੇ ਆ। ਸੰਗਤ ਆ ਰਹੀ ਆ, ਸੰਗ ਜਾ ਰਹੀ ਆ। ਸਰਨੋਂ ਵੱਡੀ ਗੱਲ ਕੀ ਹੈ ਤੇ ਤੁਹਾਨੂੰ ਅੱਥੇ ਵਸਣੇ ਯੂਠ ਲੋ। ਜਿਹੜਾ ਇੱਕ ਪੰਜਾਬ 'ਚ ਬੜਾ ਵੱਡਾ ਦਾਗ ਛਿਣਾ ਕਿ ਯੂਥ ਬੜਾ ਨਸ਼ਿਆਂ ਦਾ ਸਾਡੇ ਦੇ ਬਾਬਾ ਹੀ ਨੇ ਏਡੀ ਕਿਰਪਾ ਕੀਤੀ ਆ ਕਿ ਲਗਭਗ ਨਵੀਂ ਪੀੜੀ ਦੇ ਹਰ ਤਰ੍ਹਾਂ ਦੇ ਬੱਚੇ ਤੁਸੀਂ ਦੇਖੋ ਲੈਣਾ ਹੀ ਲੱਗੇ ਬੜੇ ਸ਼ੌਕ ਨਾਲ ਖਾਲੀ ਮੰਗਲਵਾਰ ਨਹੀਂ ਰੋਇ ਫੇਰੇ ਸ਼ਾਮ ਨੂੰ ਠੇਵਾ ਕਰਨ ਲੱਗਾ ਮੈਂ ਤਾਂ ਬੜਾ ਉਹਨਾਂ ਦੇ ਮਾਪਿਆਂ ਨੂੰ ਭਾਗਾਂ ਨਾਲ ਸਮਝਣਾ ਅੱਜ ਯੂਥ ਜਿਹਨਾਂ ਦੇ ਬੱਚੇ ਆਪਸਾ ਆਪੇ ਲੱਗੇ ਮੇਰੀ ਬਾਕੀਆਂ ਨੂੰ ਵੀ ਆ ਜੋੜ ਕੇ ਬੇਨਤੀ ਆ ਕਿ ਆਪਣੇ ਜਿਹੜੇ ਵੀ ਧਰਮ ਨੂੰ ਮੰਨਦੇ ਹੋ ਆਪਣੇ ਈਸ਼ਟ ਨੂੰ ਇਸ ਤਰ੍ਹਾਂ ਮੰਨਿਆ ਕਰੋ ਉਹਦੇ ਨਾਲ ਤੇ ਇੱਕ ਹੋਵੇਗਾ ਇੱਕ ਬੰਦਾ ਚੰਗੇ ਪਾਥੇ ਲਗਾ ਰਾਂਦਾ ਉਹਦਾ ਨਤੀਜਾ ਹੋਗਾ ਕਿ ਅੱਜ ਇੱਥੇ ਜਿੰਨੇ ਲੋਕ ਆ ਗਏ ਸਾਰੇ ਬੱਚਿਆਂ ਨਾਲ ਸਭ ਦੇ ਚਿਹਰੇ ਤੇ ਹਨਮਾਨ ਜੀ ਨੇ ਪੂਰੀਆਂ ਰੋਣ ਕੇ ਬਣਾ ਕੇ ਰੱਖੀਆਂ ਮੇਰੀ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਖਾਸ ਕਰ ਜਿਹੜੇ ਬੱਚਿਆਂ ਨੇ ਆਰਗੇਨਾਈਜ਼ ਕੀਤਾ ਉਹਨਾਂ ਨੂੰ ਮੈਂ ਹਨਮਾਨ ਜੀ ਅੱਗੇ ਉਹ ਹੀ ਸ਼ਰਧਾ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਇਸ ਤਰ੍ਹਾਂ ਬਲ ਬੱਚਾ ਇਸ ਤਰ੍ਹਾਂ ਇਹ ਲੰਗਰ ਲਾਉਂਦੇ ਰਹਿਣ ਦਿਆ ਸ਼ੀਰ